ਆਉਂਦੀ ਵਾਰ ਨੂੰ ਜਿਹਦੇ ਦੰਦਾਂ ਨੂੰ ਪਿਓਰੀਆ ਹੋਇਆ, ਦੰਦ ਗਲੇ ਨੇ, ਦੰਦ ਨੂੰ ਕੈਵਿਟੀ ਹੋਈ ਹੈ, ਜਿਹਨੂੰ ਕੀੜਾ ਕਹਿੰਦੇ ਆ ਪੰਜਾਬੀ 'ਚ, ਜਾਂ ਹੋਰ ਤਰ੍ਹਾਂ ਦੀ ਕੋਈ ਦਿੱਕਤ ਆ ਦੰਦਾਂ ਦੀ, ਉਹਦੀ ਵੀ ਦਵਾਈ ਫ੍ਰੀ ਦੇਵਾਂਗੇ, ਦੰਦ ਨਿਕਲਣੋਂ ਬਚ ਜਾਣਗੇ। ਅੱਜ ਮਿਰਗੀ, ਮਾਈਗ੍ਰੇਨ ਤੇ ਉੱਲ ਹੁੰਦੀ ਹੈ, ਇੱਕ ਅੱਖ 'ਚ ਅੱਖ ਦੀ ਚੀਜ਼ ਹੁੰਦੀ ਹੈ, ਅੱਖ ਦੀ ਦਵਾਈ ਵੀ ਦੇਵਾਂਗੇ ਤੁਹਾਨੂੰ। ਤੇ ਇਸ ਤੋਂ ਇਲਾਵਾ ਹਿਚਕੀ ਹੁੰਦੀ ਹੈ ਜੀ, ਬੜੀ ਪਰੇਸ਼ਾਨ ਕਰਦੀ, ਉਹਦੀ ਵੀ ਦਵਾਈ ਫ੍ਰੀ ਆਫ ਕਾਸਟ ਦੇਵਾਂਗੇ। ਬੱਚਿਆਂ ਦੀ ਕਾਲੀ ਖੰਘ, ਜਦੋਂ ਜਵਾਕ ਖੰਘਦਾ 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 ਉਲਟੀ ਕਰ ਦੇਵੇ, ਮੂੰਹ ਲਾਲ ਹੋ ਜੇ, ਕਿਸੇ ਦਵਾਈ ਨਾਲ ਖੰਘ ਨਾ ਹਟੇ, ਉਹਨੂੰ ਕਾਲੀ ਖੰਘ ਕਿਹਾ ਜਾਂਦਾ ਜੀ। ਉਹਦੀ ਦਵਾਈ ਵੀ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਦੇ ਹਾਂ ਅਸੀਂ ਹਰੇਕ ਸ਼ੁੱਕਰਵਾਰ ਨੂੰ। ਮਿਰਗੀ ਹੋ ਗਈ ਜੀ, ਮਾਈਗ੍ਰੇਨ ਹੋ ਗਈ ਤੇ ਹਿਚਕੀ ਹੋ ਗਈ, ਕਾਲੀ ਖੰਘ ਹੋ ਗਈ, ਅੱਖਾਂ ਦਾ ਕਾਲਾ ਚਿੱਟਾ ਮੋਤੀਆ ਜੀ। ਤੇ ਇੱਕ ਆਪਾਂ ਦਵਾਈ ਦੇਵਾਂਗੇ ਜੀ ਦੰਦਾਂ ਦੀ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ। ਤੁਹਾਨੂੰ ਇੱਥੋਂ ਤੱਕ ਕਿ ਜਾੜ ਦੰਦ ਭਰਾਉਣ ਦੀ ਲੋੜ ਨਹੀਂ ਪਊ, ਰੂਟ ਕਨਾਲ ਤੋਂ ਬਿਨਾਂ ਸਰੂਗਾ। ਸੋ ਜਿਨ੍ਹਾਂ ਦੇ ਪਿਓਰੀਆ ਹੋਇਆ, ਡਾਕਟਰ ਵੀ ਜਵਾਬ ਦੇ ਦੇਣ ਦੰਦਾਂ ਦੇ ਇਲਾਜ ਤੋਂ, ਉੱਥੇ ਵੀ ਇਹ ਦਵਾਈ ਕੰਮ ਕਰੂ। ਆਪਾਂ ਬਿਲਕੁਲ ਫ੍ਰੀ ਆਫ ਕਾਸਟ ਹਰੇਕ ਸ਼ੁੱਕਰਵਾਰ ਨੂੰ ਦਿਆ ਕਰਾਂਗੇ, ਪਾਊਡਰ ਦੇਵਾਂਗੇ ਔਰ ਉਹਨੂੰ ਉਬਾਲ ਕੇ ਕੁਰਲੀਆਂ ਹੀ ਕਰਨੀਆਂ ਨੇ, ਕੁਛ ਨਹੀਂ ਪੀਣਾ ਖਾਣਾ ਜਾਂ ਕੁਛ ਨਹੀਂ, ਕੁਰਲੀ ਕਰੋ ਬਸ, ਦੋ ਟਾਈਮ ਦਿਨ ਚ ਕੁਰਲੀ ਕਰੋ। ਸੋ ਅੱਜ ਆਪਾਂ ਮਿਰਗੀ ਦੇ ਵਾਸਤੇ ਸਪੈਸ਼ਲੀ ਮਿਰਗੀ ਤੇ ਮਾਈਗ੍ਰੇਨ ਦਾ ਜੀ ਲੋਕ ਜ਼ਿਆਦਾ ਇਹ ਚੀਜ਼ ਲਈ ਆਉਂਦੇ ਨੇ। ਮਿਰਗੀ ਇੱਕ ਦਿਮਾਗ ਦੀ ਬਿਮਾਰੀ ਆ, ਸੀਜ਼ਰ ਆ ਇਹ। ਸੋ ਇਹਦੇ 'ਚ ਦਵਾਈ ਨਾਲੋਂ ਵੱਧ ਕੰਮ ਪਰਹੇਜ਼ ਕਰਦੇ ਨੇ। ਤੁਸੀਂ ਪਰਹੇਜ਼ ਰੱਖੋ ਤੇ ਤੁਸੀਂ ਨੜਿਨਵੇਂ ਪਰਸੈਂਟ ਤੱਕ ਸਾਡੀ ਮਤਲਬ ਰੇਸ਼ੋ ਵਾ, ਨੜਿਨਵੇਂ ਪਰਸੈਂਟ ਐਵਰੇਜ ਆ ਜਿਹੜੇ ਪੇਸ਼ੈਂਟ ਠੀਕ ਹੋ ਰਹੇ ਆ, ਪਰ ਪਰਹੇਜ਼ ਜ਼ਰੂਰੀ ਆ। ਆਂਡਾ, ਮੀਟ, ਸ਼ਰਾਬ ਤੇ ਸਮੈਲ, ਹਰ ਤਰ੍ਹਾਂ ਦੀ ਫਰੈਗਰੈਂਸ, ਜਿਹਨੂੰ ਤੁਸੀਂ ਪਰਫਿਊਮ, ਸੈਂਟ ਜਾਂ ਇਤਰ ਜਾਂ ਖੁਸ਼ਬੂ ਕਹਿ ਦਿੰਦੇ ਹੋ, ਤੇ ਰਸੋਈ ਰਸੋਈ ਦੇ ਤੜਕੇ ਤੇ ਵਿਆਹ ਸ਼ਾਦੀਆਂ, ਇਹਨਾਂ ਨੂੰ ਪਲੀਜ਼ ਅਵੋਇਡ ਕਰੋ। ਮਿਰਗੀ ਦੇ ਰੋਗ ਤੋਂ ਤੰਦਰੁਸਤੀ ਪਾਓ। ਇਹਨਾਂ ਨੂੰ ਜ਼ਰੂਰ ਤੁਸੀਂ ਪਰੇ ਰਹੋ, ਇਹਨਾਂ ਦਾ ਤੁਸੀਂ ਪਰਹੇਜ਼ ਰੱਖੋ ਤੇ ਬਚੇ ਰਹੋਗੇ। ਵਿਆਹ ਤੇ ਨਾ ਜਾਇਓ, ਵਿਆਹ ਤੇ ਤਰ੍ਹਾਂ ਤਰ੍ਹਾਂ ਦੀਆਂ ਖੁਸ਼ਬੂਆਂ ਹੁੰਦੀਆਂ ਨੇ। ਉਹ ਖੁਸ਼ਬੂ ਹੁੰਦੀ ਹੈ ਜਿਹੜੀ ਕੋਈ ਦਾਲ ਦੀ, ਕੋਈ ਸਬਜ਼ੀ ਦੀ, ਕੋਈ ਕੜਾਹੀ ਚੜ੍ਹਨ ਦੀ ਤੇ ਇੱਕ ਭੋਗ ਹੋ ਗਏ, ਇਹਨਾਂ ਚੀਜ਼ਾਂ ਤੇ ਲੰਗਰ ਹਾਲ ਹੋ ਗਏ, ਇਹਨਾਂ ਚੀਜ਼ਾਂ ਤੋਂ ਬਚੋ। ਰਸੋਈ 'ਚ ਨਹੀਂ ਜਾਣਾ। ਜਿਹੜਾ ਮਿਰਗੀ ਦਾ ਰੋਗੀ ਆ, ਉਹ ਜੇ ਰਸੋਈ 'ਚ ਜਾਣਾ ਲੇਡੀਜ਼ ਨੇ ਜਿਨ੍ਹਾਂ ਦੀ ਮਜਬੂਰੀ ਆ, ਤਾਂ ਉਹ ਜੀ ਆਪਦਾ ਮੂੰਹ ਢੱਕ ਕੇ ਜਾਣ, ਮੂੰਹ ਢਕੇ ਬਿਨਾਂ ਨਾ ਜਾਣ। ਸੋ ਇਹ ਸਾਡੀ ਅਪੀਲ ਆ ਤੁਹਾਨੂੰ, ਇਹ ਚੀਜ਼ਾਂ ਤੋਂ ਜ਼ਰੂਰ ਬਚ ਕੇ ਰਹੋ।
ਜਿੰਨਾ ਪਰਹੇਜ਼ ਰੱਖੋਗੇ ਓਨਾ ਤੰਦਰੁਸਤ ਰਹੋਗੇ। ਔਰ ਨਾਲ ਜਿਹੜੀਆਂ ਹੋਰ ਅਲਟਰਨੇਟ ਦਵਾਈਆਂ ਚੱਲਦੀਆਂ, ਸਾਡੀ ਦਵਾਈ ਚਾਰ ਮਹੀਨਿਆਂ 'ਚ ਅਸਰ ਕਰਦੀ ਹੈ ਜੀ। ਚਾਰ ਮਹੀਨਿਆਂ ਬਾਅਦ ਅਸੀਂ ਅਲਟਰਨੇਟ ਦਵਾਈਆਂ ਬੰਦ ਕਰਵਾ ਦਿੰਦੇ ਹਾਂ, ਜਿਹੜੀਆਂ ਅਲਟਰਨੇਟ ਜੋ ਵੀ ਨਾਲ ਚੱਲਦੀਆਂ ਹੋਣਗੀਆਂ ਉਹ ਬੰਦ ਕਰਵਾ ਦਿੰਦੇ ਹਾਂ। ਸੋ ਜ਼ਰੂਰ ਬੰਦ ਕਰੋ, ਜੇ ਨਾਲ ਕੰਟੀਨਿਊ ਉਹ ਦਵਾਈ ਵੀ ਰੱਖੋਗੇ ਤਾਂ ਫਿਰ ਥੋੜ੍ਹਾ ਮੁਸ਼ਕਲ ਹੋ ਜਾਂਦਾ ਜੀ, ਫਿਰ ਇਹ ਦਵਾਈ ਕੰਮ ਕਰਨੋਂ ਹਟ ਜਾਂਦੀ ਹੈ। ਅੱਠ ਨੌ ਮਹੀਨਿਆਂ 'ਤੇ ਜਾ ਕੇ ਇਹਨੇ ਅੱਠ ਨੌ ਮਹੀਨੇ ਜਾਂ ਸਾਲ ਡੇਢ ਸਾਲ 'ਚ ਆਪਦਾ ਮਰੀਜ਼ ਇਹਨੇ ਕਿਉਰ ਕਰ ਦੇਣਾ, ਦਿਮਾਗ ਨੂੰ ਵੀ ਸ਼ਾਰਪ ਕਰਦੀ ਆ। ਜਿਵੇਂ ਕਈ ਬੰਦਿਆਂ ਦੇ ਦਿਮਾਗ ਮਿਰਗੀ ਦੇ ਚੱਲਦੇ ਹੋਏ ਮੋਟੇ ਹੋ ਜਾਂਦੇ ਨੇ ਦਿਮਾਗ, ਮਾਨਸਿਕ ਤੌਰ 'ਤੇ ਬੰਦਾ ਵੀਕ ਹੋ ਜਾਂਦਾ, ਉਹ ਚੀਜ਼ਾਂ 'ਚ ਵੀ ਇਹ ਦਵਾਈ ਆ ਜਿਹੜੀ ਆਪਣੀ ਕੰਮ ਕਰਦੀ ਆ। ਹੌਲੀ ਹੌਲੀ ਕਰਕੇ ਬੰਦੇ ਨੂੰ ਇਹ ਮਜ਼ਬੂਤ ਕਰਦੀ ਆ, ਉਹਦੇ ਦਿਮਾਗ ਦੀ ਸਥਿਤੀ ਮਜ਼ਬੂਤ ਕਰਦੀ ਆ। ਇੱਕ ਜਿਹੜਾ ਮਿਰਗੀ ਦਾ ਮਰੀਜ਼ ਆ ਉਹਨੂੰ ਘੱਟ ਤੋਂ ਘੱਟ ਫੋਨ ਵਰਤਣਾ ਚਾਹੀਦਾ ਔਰ ਨੀਂਦ ਉਹਨੂੰ ਪੂਰੀ ਲੈ ਲੈਣੀ ਚਾਹੀਦੀ ਹੈ। ਜੇ ਉਹ ਫੋਨ ਬਹੁਤਾ ਵਰਤਦਾ, ਨੀਂਦ ਪੂਰੀ ਨਹੀਂ ਲੈਂਦਾ, ਤਾਂ ਵੀ ਚਾਂਸ ਹੁੰਦੇ ਆ ਬਿਮਾਰੀ ਨਾ ਠੀਕ ਹੋਣ ਦੇ। ਸੋ ਪਲੀਜ਼ ਆਪਦੇ ਲਈ ਕਰਨਾ ਤੁਸੀਂ ਪਹਿਲਾਂ ਸਿਹਤ ਜ਼ਰੂਰੀ ਆ, ਬਾਕੀ ਦੇ ਕੰਮ ਬਾਅਦ ਹੁੰਦੇ ਆ। ਸੋ ਸਿਹਤ ਨੂੰ ਸੰਭਾਲਦੇ ਹੋਏ ਤੁਸੀਂ ਇਹ ਚੀਜ਼ਾਂ ਜ਼ਰੂਰ ਕਰੋ। ਸੋ ਆਪਾਂ ਪੇਸ਼ੈਂਟ ਬੁਲਾਉਣੇ ਸ਼ੁਰੂ ਕਰਦੇ ਹਾਂ ਜੀ, ਕਾਫੀ ਆ ਤੇ ਉਹਨਾਂ ਨੂੰ ਵੀ ਜਲਦੀ ਹੋਣੀ ਆ, ਪਰ ਇਹ ਤੁਸੀਂ ਸੁਣ ਲਿਓ ਤੇ ਸਮਝ ਲਿਓ, ਤੁਹਾਡੇ ਫਾਇਦੇ ਦਾ ਹੀ ਹੈ ਜੀ, ਇਹ ਤੁਹਾਡੇ ਭਲੇ ਦਾ ਹੀ ਹੈ। ਬਸ ਜੱਸੇ ਦੋ ਮਿੰਟ ਰੁਕ ਜਾ, ਮਾੜਾ ਜਿਹਾ ਇੱਕ ਵਾਰੀ ਤੋਰ ਦਈਏ ਤੇ ਫਿਰ ਆਪਾਂ ਚੱਲਦੇ ਹਾਂ। ਲੈ ਵੀ ਸਿੰਦਰ ਦੇਖ ਦੇਖ ਲੈ, ਠੀਕ ਆ ਨਾ ਤਾਂ ਮਾਸਕ ਲਾਉਣ ਦੀ ਲੋੜ ਆ ਕਿਸੇ ਨੂੰ, ਨਾ ਫੇਸ ਦਿਸਦਾ। ਤੇ ਲਓ ਪ੍ਰਾਈਵੇਸੀ ਦੀ ਪ੍ਰਾਈਵੇਸੀ। ਇਹ ਜਿਹੜੀ ਦਵਾਈ ਹੈ ਨਾ, ਆਪਾਂ ਜਿੰਨੀ ਐਮ ਜੀ ਬੰਦਾ ਜ਼ਿਆਦਾ ਲੈਂਦਾ ਉਹਨੂੰ ਜ਼ਿਆਦਾ ਵਾਰੀ ਸੰਘਾਉਣੀ ਹੁੰਦੀ ਹੈ।
ਠੀਕ ਹੈ ਜੀ।
ਐਮ ਜੀ ਤੋਂ ਆਪਾਂ ਹਿਸਾਬ ਕਿਤਾਬ ਕੱਢ ਲੈਂਦੇ ਹਾਂ ਵੀ ਇਹ ਕਿੰਨੀ ਕੁ ਦਵਾਈ ਚੱਲੂਗਾ।
ਓਕੇ।
ਬਾਕੀ ਜਿੰਨੀ ਬਿਮਾਰੀ ਪੁਰਾਣੀ ਆ ਉਹ ਹਿਸਾਬ ਨਾਲ ਉਹਦੇ ਸਾਲ ਤੈਅ ਕਰਦੇ ਆ ਵੀ ਕਿੰਨੇ ਸਾਲ ਤੱਕ ਇਹ ਚੀਜ਼ਾਂ ਚੱਲਣਗੀਆਂ। ਸੋ ਐਮ ਜੀ ਦਾ ਧਿਆਨ ਰੱਖਣਾ।
ਠੀਕ ਹੈ।
ਚਾਰ ਮਹੀਨੇ ਤੱਕ ਆਪਣੀ ਦਵਾਈ ਅਸਰ ਕਰਦੀ ਹੈ, ਚਾਰ ਮਹੀਨੇ ਤੋਂ ਬਾਅਦ ਅਲਟਰਨੇਟ ਮੈਡੀਸਿਨ ਜੋ ਵੀ ਚੱਲਦੀ ਆ ਉਹ ਆਪਾਂ ਬੰਦ ਕਰਾਉਣੀ ਸ਼ੁਰੂ ਕਰਾਂਗੇ।
ਜੋਤੀ, ਜੋਤੀ, ਹਾਂ ਕੱਢੇ ਪਏ ਹੋਣਗੇ ਮੈਨੂੰ।
ਹਾਂ, ਦੇਣੀ ਹੈ ਜੀ ਕੱਢ ਕੇ ਨਾ।
ਉਹ ਉਹਦੇ ਫਾਈਲ ਫਾਈਲ ਦੇ ਵਿੱਚ ਮੈਂ ਨਹੀਂ ਕੱਢ ਦੇਣਾ, ਉਹ ਦੇਖ ਫਾਈਲ ਦੇ ਵਿੱਚ ਕੌਫੀ ਬਣਾ ਕੇ ਦੇ ਡੈਡੀ ਨੂੰ। ਨਿਕਲ ਕੇ ਫਾਈਲ ਚੋਂ, ਜੇ ਘੱਟ ਨੇ ਹੋਰ ਕੱਢ ਦਿੰਦਾ, ਫਿਰ ਮੈਂ ਜਾਣਾ, ਮੈਂ ਤਾਂ ਕਹਿੰਦਾ ਸੀ।
ਲਿਆਓ ਬੋਲ।
ਕਿੱਥੇ ਰੱਖਤੇ ਬਾਪੂ ਨੂੰ ਪਾਉਚ ਲੈ ਕੇ ਆਏ ਸੀ?
ਹੈਂ?
ਜਗਦੀਪ ਕੌਰ।
ਪਾਊਚ, ਹਾਂ।
ਹਾਂਜੀ।
ਕਿਵੇਂ ਆ ਜੀ ਹੁਣ ਮਰੀਜ਼?
ਕੋਈ ਫਰਕ ਪਿਆ ਨਹੀਂ ਜੀ ਹਜੇ।
ਅੱਛਾ ਜੀ, ਦੁਬਾਰੇ ਤੁਹਾਡੇ ਤੋਂ ਕੌਣ ਆ ਮਰੀਜ਼?
ਮਰੀਜ਼ ਕਿੱਥੇ ਹੈ ਜੀ?
ਆਹ ਜੀ।
ਦਿਖਾਓ, ਕਰੋ ਮੂਹਰੇ।
ਇੱਧਰ ਕਰ ਲਓ, ਉੱਠ ਖੜੋ ਤੁਸੀਂ ਦੋ ਮਿੰਟ।
ਕਿੰਨੇ ਟਾਈਮ ਤੋਂ ਚੱਲਦੀ ਹੈ ਦਵਾਈ?
ਪੰਦਰਾਂ ਗਿਆਰਾਂ ਤੋਂ ਜੀ।
ਇੱਧਰ ਨੂੰ ਹੋਵੋ ਜੀ, ਥੋੜਾ ਜਿਹਾ ਦੇਖੀਏ। ਤੇ ਪਰਹੇਜ਼ ਰੱਖ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਕੋਈ ਨਾਲ ਕੋਈ ਹੋਰ ਦਵਾਈ ਚੱਲਦੀ?
ਔਰ
ਅੰਗਰੇਜ਼ੀ ਦਵਾਈ ਚੱਲਦੀ, ਥੋੜ੍ਹੀ ਘਟਾ ਦੀ, ਪਹਿਲਾਂ ਤੁਸੀਂ ਕਿਹਾ ਸੀ ਘਟਾ ਦਿਓ।
ਕਢਾ ਦਿਓ।
ਹਾਂਜੀ।
ਕੀ ਦਿੱਕਤ ਹੁਣ ਆਉਂਦੀ ਹੈ ਤੁਹਾਨੂੰ?
ਬਸ।
ਪੀਰੀਅਡਸ ਤੋਂ ਬਾਅਦ ਸੀਜ਼ਰ ਆਉਂਦੇ ਆ, ਫਿਰ ਦੋ ਦਿਨ ਰਹਿੰਦੇ ਆ, ਦੋ ਦਿਨ, ਇੱਕ ਦਿਨ ਤਾਂ ਆ ਜਾਂਦੇ ਸੱਤ ਅੱਠ।
ਸੀਜ਼ਰ?
ਫਿਰ ਪਹਿਲੇ ਦਿਨ ਵੀ ਆ ਜਾਂਦੇ, ਦੂਸਰੇ ਦਿਨ ਵੀ ਇੰਨੀ ਆਉਂਦੇ ਆ।
ਦੋ ਦਿਨ ਤੋਂ ਬਾਅਦ ਫਿਰ ਠੀਕ ਹੋ ਜਾਂਦੀ ਹੈ। ਵੀਹ ਬਾਈ ਦਿਨ ਪਹਿਲਾਂ ਲੱਗਦੇ, ਪੰਦਰਾਂ ਵੀਹ ਦਿਨ, ਬਾਈ ਦਿਨ।
ਤੇ ਸੀਜ਼ਰ ਆਉਣ ਤੋਂ ਪਹਿਲਾਂ ਮੈਨੂੰ ਪਤਾ ਲੱਗਦਾ ਵੀ ਚੱਕਰ ਸ਼ੁਰੂ ਹੁੰਦਾ ਨਾ।
ਹੂੰ।
ਹਾਂਜੀ, ਟੋਕਨ ਬਾਹਰ ਹੀ ਮਿਲਦਾ, ਬਾਹਰ ਮਿਲਦਾ ਜੀ।
ਉੱਥੇ ਹੀ ਬਹਿ ਜਾਓ, ਕੋਈ ਨਾ, ਬਾਹਰ ਆਓ।
ਮੈਂ ਵੀ ਥੋੜੀ ਜਿਹੀ ਲੈ ਲੂੰਗਾ।
ਫਿਰ ਚੀਨੀ ਹੈ ਨਹੀਂ, ਚੀਨੀ ਲੈ ਕੇ ਆਉਣਾ।
ਚੱਲ ਤੂੰ ਡੈਡੀ ਨੂੰ ਬਣਾ ਦੇ ਮੇਰਾ ਹਾਲ। ਤੇ ਨਹੀਂ ਤੁਹਾਨੂੰ
ਕੋਈ ਪਰਹੇਜ਼ ਸਾਰੇ ਰੱਖਦੇ?
ਹਾਂਜੀ ਹਾਂ।
ਹਾਂਜੀ, ਭੇਜਦੇ ਰੱਖਦੇ।
ਤੁਹਾਨੂੰ ਦਸ ਪੰਦਰਾਂ ਪਰਸੈਂਟ ਕੋਈ ਪੰਜ ਪਰਸੈਂਟ ਫਰਕ ਕੋਈ
ਪਹਿਲਾਂ ਨਾਲੋਂ ਫਰਕ ਹੈਗਾ ਥੋੜ੍ਹਾ ਬਹੁਤ ਹੈ ਜੀ, ਉਹਨਾਂ ਨਹੀਂ ਬਾਹਲਾ।
ਥੋੜਾ ਬਹੁਤ ਤਾਂ ਹੈ।
ਹਾਂ, ਥੋੜ੍ਹਾ ਬਹੁਤ ਹੈ।
ਅੱਛਾ, ਕਿਚਨ ਦਾ ਕੰਮ ਤੁਸੀਂ ਕਰਦੇ ਹੋ ਜੀ?
ਨਹੀਂ।
ਨਹੀਂ ਜੀ, ਉਹ ਤੁਸੀਂ ਬੰਦ ਕੀਤਾ ਹੋਇਆ ਚੱਕਰ।
ਬਿਲਕੁਲ ਨਹੀਂ ਕਿਚਨ 'ਚ ਜਾਂਦੇ?
ਨਹੀਂ ਨਹੀਂ।
ਕੋਈ ਵਿਆਹ ਸ਼ਾਦੀ ਜਾਂ ਕੋਈ ਭੋਗ ਅਟੈਂਡ?
ਨਾ ਨਾ ਜੀ ਨਾ।
ਨਹੀਂ।
ਪਰਫਿਊਮ ਵਗੈਰਾ ਤਾਂ ਨਹੀਂ ਲਾਉਂਦੇ?
ਪਰਫਿਊਮ ਨਹੀਂ ਲਾਉਂਦੀ, ਨਹਾ ਕੇ ਪਾਊਡਰ, ਉਹ ਮੈਨੂੰ ਪਤਾ ਇਹਨਾਂ ਦੱਸਿਆ ਹੋਇਆ ਲਾਉਣਾ ਨਹੀਂ ਗਾ, ਵੈਸੇ ਫਰੈਗਰੈਂਸ ਵਾਲੀ ਚੀਜ਼, ਪਾਊਡਰ ਇਕੱਲਾ ਯੂਜ਼ ਕਰਦੀ ਹਾਂ।
ਉਹਨੂੰ ਕੋਈ ਨਾ ਵਰਤੋਂ।
ਪਾਊਡਰ ਜਾਂ ਵੈਸਲੀਨ।
ਲੋਸ਼ਨ ਨਾ ਤਾਂ ਵੈਸੇ ਉਹ 'ਚੋਂ ਨਹੀਂ ਆਉਂਦੀ ਸਮੈਲ।
ਤੇ ਤੁਸੀਂ ਬਲੱਡ ਦੇ ਟੈਸਟ ਕਰਾਏ ਨੇ? ਆਇਰਨ ਕਿੰਨਾ ਕਾ ਤੁਹਾਡੇ 'ਚ, ਹੀਮੋਗਲੋਬਿਨ?
ਹਾਂ।
ਕੁਛ ਨਹੀਂ ਆਇਆ ਜੀ, ਬਹੁਤ ਵਾਰ ਕਰਵਾਇਆ।
ਨਹੀਂ ਨਹੀਂ, ਉਹ ਦਿਮਾਗ ਦੇ ਨਹੀਂ, ਮੈਂ ਸੀਬੀਸੀ ਕਹਿ ਰਿਹਾ, ਬਲੱਡ ਦਾ ਟੈਸਟ ਹੁੰਦਾ।
ਨਹੀਂ ਮੇਰੇ ਕੋਲ ਉਹ ਤਾਂ ਮੇਰੇ ਫੁੱਲ ਹੈ, ਫੋਰਟੀਨ ਹੀ ਆ।
ਚੌਦਾਂ ਨੇ?
ਹਾਂਜੀ।
ਮੈਂ ਲਿਪੜ ਕਰਵਾ ਕੇ ਦੇਖ ਲੈਂਦੇ ਹਾਂ ਜੀ
ਹਾਂ, ਲਿਖ ਕੇ ਦੇ, ਲਿਪੜ ਕਰਾ ਦੇ।
ਹਨਾ।
ਇਹ ਦਿਮਾਗ ਦੇ ਮਿਰਗੀ ਦੇ ਟੈਸਟ ਨਹੀਂ ਹੈਗੇ, ਖੂਨ ਦੇ ਆ। ਉਹ ਜਿਹੜਾ ਤੁਸੀਂ ਦੱਸਦੇ ਹੋ ਪੀਰੀਅਡ ਦਾ ਨਾ, ਉਹ ਉਹਨਾਂ ਲਈ ਆਪਾਂ ਨੂੰ ਦੇਖਣਾ ਪਊ। ਇਹ ਟੈਸਟ ਕਰਵਾ ਕੇ ਲੈ ਕੇ ਆਇਓ ਅਗਲੀ ਵਾਰ ਜ਼ਰੂਰ।
ਆਪਣੇ ਕੋਲ ਸੀ ਟੈਪ ਚਾਰਜਰ ਹੈਗਾ?
ਹੈਂ?
ਸੀ ਟੈਪ ਚਾਰਜਰ ਹੈਗਾ?
ਹਾਂ, ਸਾਰੇ ਸੀ ਟਾਈਪ ਨੇ।
ਉਹ ਕੁੜੀ ਨੇ ਲਾਉਣਾ Phone charger.
ਇਸ ਸਾਈਡ ਤੋਂ ਮੇਰੇ ਸਟਾਰਟ ਹੁੰਦਾ ਸੀ ਸਰ, ਖੱਬੀ ਬਾਂਹ ਤੋਂ।
ਖੱਬੀ ਬਾਂਹ ਤੋਂ।
ਹਾਂਜੀ, ਫਿਰ ਮੈਨੂੰ ਪਤਾ ਲੱਗਦਾ ਇੱਥੇ ਜਾ ਕੇ ਮੇਰੇ ਨਾ ਦਰਦ ਹੁੰਦਾ, ਫਿਰ ਕੁਛ ਪਤਾ ਲੱਗਦਾ, ਉਦੋਂ ਪਤਾ ਲੱਗਣ ਲੱਗ ਜਾਂਦਾ ਮੈਨੂੰ ਚੱਕਰ ਆ ਰਿਹਾ, ਤੇ ਆਪ ਹੀ ਚਲੀ ਜਾਂਦੀ, ਬੈਠ ਜਾਂਦੀ ਹਾਂ। ਕਈ ਵਾਰ ਤਾਂ ਗਿਰ ਹੀ ਜਾਂਦੀ ਹਾਂ।
ਦਵਾਈ ਕਿੰਨੀ ਵਾਰ ਸੁੰਘਦੇ ਹੋ ਤੁਸੀਂ?
ਦਵਾਈ ਤਾਂ ਮੈਂ ਜਿੰਨੀ ਤੁਸੀਂ ਕਿਹਾ ਉਦੋਂ ਵੀ ਜ਼ਿਆਦਾ ਵੱਧ ਸੁੰਘਦੀ ਹਾਂ।
ਦਸ ਦਸ ਵਾਰ, ਅੱਠ ਤੋਂ ਦਸ ਵਾਰ।
ਉਹ ਲਿਖ ਸਤਿੰਦਰ, ਇੱਕ ਤਾਂ ਯਾਰ ਲਿਖ ਇਹਨਾਂ ਦਾ ਆਰ ਐਫ ਟੀ।
ਸੁੰਘੀ ਆ।
ਸੀ ਬੀ ਸੀ।
ਹਾਂ, ਸੀ ਬੀ ਸੀ ਵੀ ਲਿਖ, R F T, L F T. Scan ਕਰਾਈ ਹੈ ਜੀ ਪੇਟ ਦੀ ਕਦੇ?
ਹਾਂ, ਕਰਾਈ ਸੀ, ਪਿਛਲੇ ਸਾਲ ਕਰਵਾਈ ਸੀ।
ਹਾਂ, ਐਬਡੋਮਨ ਤਾਂ ਠੀਕ ਹੈ।
ਠੀਕ ਹੈ ਸਾਰਾ ਕੁਛ?
ਹਾਂਜੀ ਹਾਂਜੀ, ਯੂਟਰਸ ਵਗੈਰਾ ਸਾਰਾ ਕੁਛ ਠੀਕ ਹੈ।
ਨੀਂਦ ਵਗੈਰਾ ਵਧੀਆ ਆਉਂਦੀ?
ਨੀਂਦ ਵਧੀਆ ਆਉਂਦੀ ਹੈ, ਕਈ ਵਾਰ ਟੈਨਸ਼ਨ ਨਾਲ ਨਹੀਂ ਆਉਂਦੀ। ਉਦੋਂ ਕਈ ਵਾਰ ਨਾ ਉਹ ਹੈਮੋਪੈਥੀ ਦੀ ਹੈਗੀ ਹੈ ਸ਼ੀਸ਼ੀ, ਤੁਸੀਂ ਕਿਹਾ ਸੀ ਲੈ ਲਿਆ ਕਰੋ।
ਹਾਂ, ਨਹੀਂ ਨਹੀਂ, ਹੋਮੋਪੈਥੀ ਨਾਲ ਕੋਈ ਨੀਂਦ ਨਹੀਂ ਆਉਣੀ, ਕੁਛ ਨਹੀਂ ਆਉਣਾ। ਨੀਂਦ ਤੋਂ ਕੀ ਵਰਤਦੇ ਹੋ ਤੁਸੀਂ?
ਨਹੀਂ ਤਾਂ ਤਾਂ ਮੈਂ ਕੁਛ ਨਹੀਂ ਵਰਤਦੀ, ਵਧੀਆ ਆਉਂਦੀ ਨੀਂਦ ਤਾਂ ਮੈਨੂੰ।
ਨੀਂਦ ਦੀ ਨਾ ਦਵਾਈ ਤੁਸੀਂ ਜ਼ਰੂਰ ਲਓ, ਸਰਕਾਰੀ ਹਸਪੀਟਲ 'ਚੋਂ ਅੰਗਰੇਜ਼ੀ ਗੋਲੀਆਂ ਮਿਲਣਗੀਆਂ, ਉਹ ਜ਼ਰੂਰ ਲਓ, ਤੁਹਾਡੇ ਸੀਰ ਸੀਜ਼ਰ ਹਟ ਜਾਣਗੇ ਇਹ ਚੀਜ਼ਾਂ ਨਾਲ। ਨੀਂਦ ਵੱਧ ਤੋਂ ਵੱਧ ਆਉਣੀ ਚਾਹੀਦੀ ਹੈ।
ਨਹੀਂ ਤਾਂ ਦੱਸੋ, ਦੁਪਹਿਰੇ ਵੀ ਸੌਂ ਜਾਂਦੇ ਜੀ।
ਈ ਐਸ ਆਰ ਵੀ ਲੈ ਲਈ ਫਿਰ।
ਹਾਂ, ਨਹੀਂ, ਜ਼ਿਆਦਾ ਨੀਂਦ ਆਉਣੀ ਚਾਹੀਦੀ ਹੈ। ਮੈਂ ਤੁਹਾਨੂੰ ਦੱਸਦਾ, ਨੀਂਦ ਕਈ ਤਰ੍ਹਾਂ ਦੀ ਹੁੰਦੀ ਹੈ। ਬੰਦਾ ਸੌਂ ਜੇ, ਉਹਨੂੰ ਸੁਪਨੇ ਆਈ ਜਾਣ ਨੀਂਦ ਦੇ ਵਿੱਚ, ਤਾਂ ਉਹਨੂੰ ਆਪਾਂ ਨੀਂਦ ਨਹੀਂ ਗਿਣਦੇ। ਸੁਪਨੇ ਆਈ ਜਾਣ, ਬੰਦਾ ਬਾਰ-ਬਾਰ ਉੱਠੀ ਜਾਵੇ, ਉਹ ਨੀਂਦ ਨਹੀਂ ਹੁੰਦੀ। ਇੱਕ ਸਰੀਰ ਦੀ ਬੇਸੁਰਤੀ ਹੁੰਦੀ ਹੈ, ਉਹਦੇ ਨਾਲ ਸਰੀਰ ਦੇ ਪੂਰੇ ਔਰਗਨ ਰਿਲੈਕਸ ਨਹੀਂ ਕਰਦੇ ਜੀ।
ਠੀਕ ਹੈ ਜੀ।
ਤੇ ਇਹਦੇ ਲਈ ਜਿਵੇਂ ਇਹਨਾਂ ਨੂੰ ਸੀਜ਼ਰ ਹੋ ਰਿਹਾ ਨਾ, ਕੋਈ ਬਾਹਲਾ ਫਰਕ ਨਹੀਂ, ਨੀਂਦ ਜ਼ਰੂਰੀ ਹੈ ਇਹਦੇ ਲਈ,
ਲੈ ਲਾਂਗੇ ਜੀ ਗੋਲੀ।
ਜ਼ਰੂਰ ਲੈ ਲਿਓ।
ਓਕੇ।
ਤੇ ਆਹ ਟੈਸਟ ਨੇ,
ਹੂੰ, ਈ ਐਸ ਆਰ ਵੀ ਲੈ ਲਈ ਨਾਲ ਸਾਰਾ।
ਹਾਂ ਉਹ ਵੀ ਜ਼ਰੂਰੀ ਹੈ। ਸੀ ਐਲ ਐਫ ਟੀ ਲਿਪਿਡ ਠੀਕ ਹੈ, ਸਾਰੇ ਹੋ ਗਏ।
ਇੱਕ ਵੀਰ ਜੀ, ਮੈਂ ਟੈਂਪੋਰਲ ਲੋਬ ਵੀਕ ਆ, ਇੱਥੇ ਖੱਬੇ ਪਾਸੇ ਵਾਲੀ ਨਾ ਨਾੜ ਵੀਕ ਆ, ਐਮ ਆਰ ਆਈ ਚ ਆਈ ਸੀ।
ਹਾਂਜੀ,
ਟੈਂਪਰਲ ਆਈ ਸੀ ਗੱਲ ਵਿੱਚ।
ਅੱਖ ਅੱਖ ਤੁਹਾਡੀ ਠੀਕ ਹੈ? ਅੱਖ 'ਚ ਕੋਈ ਚੀਜ਼ ਜਾਂ ਕੋਈ ਦਿੱਕਤ ਨਹੀਂ?
ਹਾਂ, ਅੱਖਾਂ ਠੀਕ ਹੈ। ਨਹੀਂ ਨਹੀਂ, ਇੱਧਰਲੇ ਖੱਬੇ ਪਾਸੇ ਵਾਲੀ।
ਮੈਂ ਉਹੀ ਪੁੱਛਦਾ, ਇੱਧਰ ਨਾ ਜਿਹੜਾ ਰਿਲੇਸ਼ਨ ਆ ਅੱਖ ਨਾਲ ਹੋ ਜਾਂਦਾ ਹੁੰਦਾ, ਕਈ ਵਾਰੀ ਪੁੜਪੜੀ ਚੀਜ਼ ਪੈਣ ਲੱਗ ਜਾਂਦੀ ਹੈ।
ਅੱਖ ਤਾਂ ਠੀਕ ਹੈ ਜੀ।
ਨਾੜ ਵੀਕ ਦੱਸੀ ਆ ਉਹਨਾਂ ਨੇ।
ਹਾਂਜੀ।
ਇੰਪੀਰੀਅਲ ਲੋਕ ਇਹ ਹੈ ਇਹਦੇ ਵਿੱਚ, ਦਿਮਾਗ ਦੇ ਵਿੱਚ ਕੋਈ।
ਹਾਂ ਹਾਂ, ਆਉਣੇ ਕਿੱਥੋਂ ਤੁਸੀਂ?
ਮੋਗੇ ਤੋਂ ਜੀ।
ਹਾਂ, ਮਾਈਗ੍ਰੇਨ ਵਾਲੀ ਪਈ ਆ ਆਪਣੇ ਕੋਲੇ।
ਇਸ ਵਾਰ ਸਾਨੂੰ ਪੁੜੀਆਂ ਦੋ ਦੇ ਦਿਓ ਜੀ, ਮੈਂ ਬਾਹਰ ਜਾਣਾ ਕਿਤੇ।
ਦੇਖਦੇ ਹਾਂ।
ਇੱਕ ਇਹਨੂੰ ਨਾ ਉਹ ਦਵਾਈ ਲਿਖ ਕੇ ਦਿਓ ਜੀ, ਉਹ ਨੁਕਸਾ ਦਿਮਾਗ ਦੇ ਤਾਕਤ ਵਾਲਾ,
ਇਹ ਇਕੱਲੇ ਆ ਨਹੀਂ ਸਕਦੇ।
ਪੁੜੀ 'ਚ ਪਾ ਕੇ ਦੇ ਦਿਓ। ਹਾਂ, ਉਹ ਮ- ਮੈਨੂੰ ਪੁੜੀ 'ਚ ਪਾ ਦਿਓ। ਜਤਿੰਦਰ, ਆ ਕਾਗਜ਼ ਜਿਹਾ ਜਿਹੜਾ ਨਾਮ ਦਿੱਤਾ ਤੇ ਉਹਦੇ ਤੇ ਆਪਾਂ ਇੱਕ ਹੋਰ ਚੀਜ਼ ਇਹਨਾਂ ਨੂੰ ਦਿਮਾਗ ਦੀ ਕੁਛ ਤਾਕਤ ਦੀ ਦਵਾਈ ਲਿਖਦੀ ਹੈ।
ਨਹੀਂ, ਆਪਾਂ ਉਹਨੂੰ ਲਿਫਾਫੇ 'ਚ ਪਾ ਲੈਂਦੇ ਹਾਂ, ਸ਼ੀਸ਼ੀ ਨਹੀਂ ਹੈਗੀ ਕੋਈ, ਨਹੀਂ ਐਡੀ ਗੱਲ। ਹਾਂ ਹਾਂ, ਬੈਠੇ ਆ ਕੋਈ। ਇੱਕ ਤਾਂ ਆਪਾਂ ਇਹਨਾਂ ਨੂੰ ਚਾਂਦੀ ਦੇ ਵਰਕ ਲਿਖ ਦਈਏ, ਉਹ ਨਾੜ ਵੀਕ ਆ, ਉਹਦੇ ਕਰਕੇ ਵਾਰ-ਵਾਰ ਪੀਰੀਅਡ ਦੇ ਟਾਈਮ ਤੇ ਦੌਰੇ ਪੈਂਦੇ ਨੇ।
ਅੱਛਾ ਅੱਛਾ, ਇੱਕ ਤਾਂ ਵਰਕ ਚਾਂਦੀ ਦੇ, ਇੱਕ ਇਹਨੂੰ ਲਿਖਦੇ ਨਾਲ ਖਮੀਰਾ ਗਾਜਵਾਨ ਖਾਸ਼, ਇੱਕ ਇਹਨੂੰ ਲਿਖਦੇ ਇਹਦੇ ਵਿੱਚ
ਹੂੰ। ਬਦਾਮ, ਅਖਰੋਟ ਲਿਖੀਏ,
ਬਦਾਮ, ਬਦਾਮ ਲਿਖ ਲਾ, ਅਖਰੋਟ
ਅਖਰੋਟ ਜ਼ਿਆਦਾ ਕੰਮ ਕਰਨ।
ਅਖਰੋਟ ਗਿਰੀ ਲਿਖ ਲਾ,
ਅੱਛਾ,
ਮਗਜ ਕੱਦੂ, ਮਗਜ ਖੀਰਾ, ਦੋ ਤਰ੍ਹਾਂ ਦੇ ਲਿਖੇ ਨੇ, ਮਗਜ ਕੱਦੂ, ਮਗਜ ਖੀਰਾ। ਕਹਿਰਵਾ ਪੇਸ਼ਟੀ ਇੱਕ ਤੋਲਾ। ਆਹ ਕਿੰਨੇ ਕਿੰਨੇ ਲਿਖੇ ਨੇ?
ਨਹੀਂ, ਉਹ ਕੁਆਂਟੀਟੀ ਨਹੀਂ ਲਿਖੀ।
ਅੱਛਾ,
ਮਗਜ
ਮਗਜ ਕੱਦੂ, ਮਗਜ ਕੱਦੂ ਤੇ ਮਗਜ ਖੀਰਾ ਅੱਡੋ ਅੱਡੀ ਲਿਖ।
ਮਗਜ ਖੀਰਾ, ਹੂੰ, ਕਹਿਰਵਾ
ਹਾਂ, ਪੇਸ਼ਟੀ ਕਹਿਰਵਾ, ਪੇਸ਼ਟੀ ਕਹਿਰਵਾ ਇਹ ਦਿਮਾਗ ਦੀ ਸਭ ਤੋਂ ਟੌਪ ਦੀ ਤੇਜ਼ ਚੀਜ਼ ਹੈ।
ਤੇ ਚਾਂਦੀ ਦੇ ਵਰਕ।
ਚਾਂਦੀ ਦੇ ਵਰਕ
ਠੀਕ ਹੈ। ਇਹ ਇਹ ਕੱਦੂ ਦੇ ਵੀ ਇਹ ਪੰਜਾਹ ਪੰਜਾਹ ਗ੍ਰਾਮ ਲਿਖਦੇ ਲੈਣੇ।
ਪੰਜਾਹ ਪੰਜਾਹ ਗ੍ਰਾਮ ਲੈ ਲੈਣਾ,
ਹਾਂ, ਲੈਣੇ ਕਿੰਨੇ?
ਬਸ ਅੱਧਾ ਚਮਚਾ ਇਹਦਾ ਪਾ ਲਿਆ ਕਰਨਗੇ ਰਲਾ ਕੇ ਕੱਦੂ ਦੇ ਮਗਜ ਸਾਰਾ ਕੁਛ।
ਪੇਸਟੀ ਕਿੰਨੀ?
ਘਰਾਂ
ਪੇਸਟੀ ਉਹਦੇ 'ਚ ਪਾ ਲਿਆ ਕਰਨਗੇ ਆਪਣੀ ਕਣਕ ਦੇ ਦਾਣੇ ਜਿੰਨੀ,
ਘਰਾਂ ਕੋਈ ਨਾ ਖੜ ਜਾ ਕੋਈ
ਵਿੱਚ ਮਿਸਰੀ, ਵਿੱਚ ਜਿਹੜੇ ਜੋ ਪਾ ਲਿਆ ਕਰਨਗੇ ਚਾਂਦੀ ਦੇ ਵਰਕ।
ਮੇਰੇ ਨਾਲ ਉੱਧਰ ਬਹਿ ਜਾ।
ਤਾਂ ਫਿਰ ਇਹ ਗੱਲ ਕਰਨਾ ਪੰਜਾਂ ਦਿਨਾਂ 'ਚ ਦੱਸ ਦੂੰ।
ਆਹੋ, ਪੀਰੀਅਡ ਦਾ ਕਮਜ਼ੋਰੀ ਆਉਂਦੀ ਹੈ ਕੁੜੀ ਨੂੰ, ਹੋਰ ਕੁਛ ਨਹੀਂ ਹੈਗਾ, ਹੋਰ ਵੀਕਨੈਸ ਆ ਜਾਂਦੀ ਆ। ਆ ਨਾ ਰਜੇ, ਆ ਥੋੜ੍ਹਾ ਜਿਹਾ ਧਿਆਨ ਨਾਲ ਸਮਝੀ। ਇੱਕ ਤਾਂ ਚਾਂਦੀ ਦੇ ਵਰਕ ਨੇ, ਤੀਹ ਲੈ ਲੈਣੇ ਆ, ਡੇਢ ਸੌ ਦੀ ਗੁੱਟੀ ਆਊਗੀ, ਇਹ ਤੀਹ ਲੈ ਲੈਣੇ ਆ।
ਅੱਛਾ ਜੀ।
ਇੱਕ ਖਮੀਰਾ ਗਾਜਵਾਨ ਮੱਕੀ ਦੇ ਦਾਣੇ ਜਿੰਨਾ ਦੋ ਵਾਰੀ ਖਾਣਾ।
ਸੁਬਾਹ ਸ਼ਾਮ ਜੀ।
ਹਾਂ, ਚਾਂਦੀ ਦੇ ਵਰਕ ਲੈ ਲਏ, ਅਖਰੋਟ ਦੀ ਗਿਰੀ ਕੱਢ ਲਈ, ਚਾਰ ਅਖਰੋਟ ਦੀਆਂ ਗਿਰੀਆਂ, ਮਗਜ ਕੱਦੂ ਦੇ ਪੰਜਾਹ ਪੰਜਾਹ ਗ੍ਰਾਮ ਲੈ ਲਿਓ, ਮਗਜ ਖੀਰਾ, ਇੱਕ ਆ ਪਿਸਟੀ ਕਹਿਰਵਾ ਆਊਗੀ ਜੀ, ਇਹ ਪੰਸਾਰੀ ਤੋਂ ਮਿਲ ਜੂ, ਮਿਸਰੀ ਲੈ ਲਿਓ ਪੰਜਾਹ ਕੁ ਗ੍ਰਾਮ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਇਹ ਭਿਉਣਾ ਨਹੀਂ ਹੈਗਾ ਇਹਦੇ 'ਚ ਕੁਛ ਵੀ।
ਠੀਕ ਹੈ ਜੀ।
ਇੱਕ ਬਦਾਮ ਦੀ ਪਾ ਲਿਓ, ਚਾਰ ਪੰਜ ਬਦਾਮ ਪਾ ਲਿਓ, ਭਿਉਣਾ ਨਹੀਂ, ਇਹਨੂੰ ਚੰਗੀ ਤਰ੍ਹਾਂ ਰਗੜ ਲੈਣਾ ਆਹ ਚੀਜ਼ਾਂ ਨੂੰ ਸਾਰੀਆਂ ਨੂੰ।
ਹਾਂਜੀ। ਠੀਕ ਹੈ ਜੀ।
ਉਦੋਂ ਬਾਅਦ ਚਾਂਦੀ ਦਾ ਵਰਕ ਪਾ ਲਓ ਇੱਕ, ਤੇ ਇਹ ਪੈਸਟੀ ਕਹਿਰਵਾ, ਇਹ ਕਣਕ ਦੇ ਦਾਣੇ ਜਿੰਨੀ ਹੋਈ ਆਪਾਂ ਲੈਣੀ ਆ, ਬਾਹਲੀ ਨਹੀਂ ਪਾਉਣੀ। ਮੈਂ ਲਿਖ ਵੀ ਦਿੱਤਾ।
ਹਾਂ, ਠੀਕ ਹੈ ਜੀ।
ਇਹ ਸਵੇਰੇ ਹਰ ਰੋਜ਼ ਗੁੜੀਆ ਨੂੰ ਦੇਣਾ ਜੀ। ਇਹ
ਠੀਕ ਹੈ ਜੀ।
ਇਹ ਧਿਆਨ ਨਾਲ ਦਿਓ, ਜ਼ਰੂਰ ਧਿਆਨ ਨਾਲ ਦਿਓ। ਤੇ ਵੀਕਨੈਸ ਆ ਇਹਦੇ ਨਾਲ, ਵੀਕਨੈਸ।
ਇਹ ਹਰ ਹਰ ਰੋਜ਼ ਇੰਨਾ ਦੇਣਾ ਜੀ? ਹਰ ਰੋਜ਼ ਹੀ ਦੇਣਾ ਇੰਨਾ ਇਹ?
ਹਾਂਜੀ, ਹਰ ਰੋਜ਼ ਦੇਣਾ ਜੀ ਇਹ।
ਹਰ ਰੋਜ਼ ਹੀ ਦੇਣਾ ਇੰਨਾ ਇਹ? ਆਹ ਸਾਰਾ ਸਾਰਾ ਇੱਕ ਇੱਕ ਹੀ ਡੋਜ਼ ਆ ਜੀ ਲਿਖੀ ਹੋਈ?
ਨਾ ਨਾ, ਡੋਜ਼ ਤਾਂ ਤੁਹਾਨੂੰ ਦੱਸਤੀ ਮੈਂ। ਇਹਦੇ 'ਚ ਤੁਸੀਂ ਇੱਕ ਚਾਂਦੀ ਦਾ ਵਰਕ ਹਰ ਰੋਜ਼ ਇੱਕ ਹੀ ਦੇਣਾ ਚਾਂਦੀ ਦਾ ਵਰਕ, ਖਮੀਰਾ ਮੱਕੀ ਦੇ ਦਾਣੇ ਜਿੰਨਾ, ਚਾਰ ਅਖਰੋਟ, ਤੇ ਇਹਨਾਂ ਨੂੰ ਰਗੜ ਲਿਓ, ਅਖਰੋਟ ਰਗੜ ਲਏ, ਆਹ ਰਗੜ ਲਏ।
ਅੱਛਾ ਜੀ।
ਇਹ ਤੋਂ ਅੱਧਾ ਚਮਚਾ ਹੀ ਲੈਣਾ ਆਪਾਂ, ਅੱਧਾ ਚਮਚਾ ਲੈ ਕੇ ਜਾਂ ਚਮਚਾ ਲੈ ਲਓ, ਠੀਕ ਹੈ ਜੀ।
ਠੀਕ ਹੈ ਜੀ।
ਮਿਸਰੀ ਵੀ ਪਾਉਣੀ ਆ ਵਿੱਚ, ਸਵਾਦ ਅਨੁਸਾਰ ਪਾ ਲਿਓ ਜਿੰਨੀ ਕੁ ਚਾਹੀਦੀ ਹੈ।
ਠੀਕ ਹੈ ਜੀ।
ਇਹਦੇ 'ਚ ਪੈਸਟੀ ਕਹਿਰਬਾ ਜਿਹੜੀ ਆ ਨਾ, ਇਹ ਕਣਕ ਦੇ ਦਾਣੇ ਜਿੰਨੀ ਪਾਉਣੀ ਆ, ਇੱਕ ਚਾਂਦੀ ਦਾ ਵਰਕ।
ਹਾਂਜੀ।
ਇਹ ਇਹਨਾਂ ਨੂੰ ਕੁੱਟ ਕੇ ਸਾਰਿਆਂ ਨੂੰ ਇੱਕ ਚਮਚਾ ਲੈ ਲਓ ਤੇ ਇਹ ਚੀਜ਼ਾਂ ਪਾ ਲਓ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ।
ਸਮਝ ਗਏ ਨਾ ਚੰਗੀ ਤਰ੍ਹਾਂ?
ਹਾਂਜੀ ਹਾਂਜੀ ਹਾਂਜੀ।
ਬਾਕੀ ਦਵਾਈ ਹੈਗੀ ਆ ਤੁਹਾਡੇ ਕੋਲ?
ਕਿਹੜੀ ਦਵਾਈ? ਨਹੀਂ ਜੀ।
ਆਹ
ਨਹੀਂ ਜੀ।
ਲੈ ਲਓ ਆਹ, ਕੋਈ ਦਿੱਕਤ ਆਉਂਦੀ ਆ ਫੋਨ ਤੇ ਜ਼ਰੂਰ ਇੱਕ ਵਾਰੀ ਦੱਸ ਦਿਓ। ਉਹ
ਇੱਕ ਪੁੜੀ ਸਾਨੂੰ ਹੋਰ ਦੇ ਦਿਓ, ਅਸੀਂ ਦੂਰ ਜਾਣਾ।
ਹਾਂ, ਕਮਜ਼ੋਰੀ ਆਉਂਦੀ ਹੈ, ਇਹੀ ਦਿੱਕਤ ਆ, ਹੋਰ ਕੁਛ ਨਹੀਂ। ਤੇ ਜਿਹੜੀ ਬਾਕੀ ਦਵਾਈ ਆ ਆਪਾਂ ਨਾ ਹੋਰ ਦੋ ਤਿੰਨ ਮਹੀਨਿਆਂ ਬਾਅਦ ਬੰਦ ਕਰਨੀ ਸ਼ੁਰੂ ਕਰਾਂਗੇ।
ਠੀਕ ਹੈ ਜੀ।
ਬਸ ਠੀਕ ਹੈ, ਜਾਓ ਜੀ।
ਧੰਨਵਾਦ।
ਜੱਸਾ ਖੜਾ, ਜੱਸਾ ਅੱਜ ਕਾਲੂ ਆਇਆ ਨਹੀਂ, ਨਹੀਂ ਉਹਨੂੰ
ਪਹਿਲੀ ਵਾਰ ਆਏ ਹੋ?
ਪਹਿਲੀ ਵਾਰੀ ਆਏ ਹਾਂਜੀ।
ਨਾਮ ਬੋਲੋ ਪੂਰਾ।
ਮਨਦੀਪ।
ਮਨਦੀਪ ਕੌਰ।
ਹਾਂਜੀ।
ਐਂ ਕਰ, ਜਿਹੜੇ ਨਾ ਪੁਰਾਣੇ ਨੇ ਪਹਿਲਾਂ ਬੁਲਾ ਲਾ, ਆਪਾਂ ਨਵਿਆਂ ਨੂੰ ਤਾਂ ਤੂੰ ਦੇ ਹੀ ਦੇਵਾਂਗੇ ਜਿਹਨੂੰ ਕੋਈ ਦਿੱਕਤ ਰਹਿੰਦੀ ਆ।
ਦੂਰ ਤੋਂ ਆਏ ਆ, ਬੱਚਾ ਘਰ ਛੱਡ ਕੇ ਆਏ ਛੋਟਾ।
ਬਸ ਕੋਈ ਨਾ, ਬੋਲ ਦਿਓ, ਤੁਹਾਡੇ ਪਤੀ ਦਾ ਨਾਮ ਬੋਲੋ।
ਬੱਚਾ ਛੋਟਾ ਛੱਡ ਕੇ ਆਏ ਆ।
ਨਹੀਂ ਨਹੀਂ, ਉਹ ਤਾਂ ਕੋਈ ਨਾ ਜੀ, ਮੈਂ ਫਿਰ ਜਾਣਾ।
ਚਲ ਕੋਈ ਨਾ, ਤੁਹਾਨੂੰ ਦੇ ਦਿੰਦੇ ਉਹ ਤਾਂ ਆਪਾਂ ਬਾਅਦ ਮੇ ਕਰ।
ਟੈਸਟ ਰਿਪੋਰਟ ਹੈਗੀ, ਦਿਖਾਈ।
ਜੋਤੀ ਕੇ ਪਹਿਲਾਂ ਪੁਰਾਣੇ ਜਿਹੜੇ ਪੇਸ਼ੈਂਟ ਆ ਦੂਸਰੀ ਵਾਰ ਆਏ ਨੇ
ਤੁਹਾਡੇ ਪਤੀ ਦਾ ਨਾਮ ਕੀ ਹੈ? ਕੀ ਪ੍ਰੋਬਲਮ ਹੈ ਤੁਹਾਨੂੰ?
ਸਾਵਣ।
ਨਾ, ਬਸ ਉਹ ਆ ਜਾਓ,
ਦੌਰਾ ਪੈਂਦਾ ਏ।
ਤੁਹਾਡੇ ਤੁਹਾਡੇ ਪਤੀ ਦਾ ਨਾਮ ਕੀ ਹੈ?
ਮਾੜਾ ਜਿਹਾ ਦੱਸ ਦਈਏ, ਫਿਰ ਮੈਂ ਜਾਣਾ।
ਸਾਵਣ।
ਸਾਵਨ।
ਹਾਂ ਹਾਂ, ਜਿਨ੍ਹਾਂ ਨੇ ਦੂਸਰੀ ਤੀਸਰੀ ਵਾਰ ਆਏ ਨੇ ਇੱਕ ਵਾਰੀ ਉਹ
ਹਾਂਜੀ, ਸਾਵਣ ਸਿੰਘ।
ਸਾਵਨ ਸਿੰਘ।
ਸਿੰਘ।
ਚੱਲ
ਹਾਂਜੀ।
ਉਮਰ ਕਿੰਨੀ ਹੈ?
ਉਮਰ ਤੀਹ ਸਾਲ ਜੀ।
ਚੱਲ ਇੱਥੇ ਹੀ
ਕਿੰਨੇ?
ਚੌਵੀ।
ਚੌਵੀ।
ਇੱਥੇ ਹੀ ਪੁੱਛਦਾ ਮੈਂ, ਰਵੀ ਨੂੰ ਪੁੱਛ ਲੈਂਦਾ ਇਹਨਾਂ ਨੇ।
ਤੇਰੀ ਉਮਰ ਤੋਂ ਕਿੱਥੋਂ ਆਏ ਹੋ?
ਰਾਏ
ਮਾੜਾ ਜਿਹਾ ਰਾਹ ਦੇ ਦਿਓ ਜੀ।
ਸਲੇਮ।
ਕੋਈ ਜਿਹੜਾ ਦੂਸਰੀ ਜਾਂ ਤੀਸਰੀ ਵਾਰ
ਰਾਏਪੁਰਾ ਸਲੇਮ।
ਰਾਏਪੁਰ।
ਪੇਸ਼ੈਂਟ ਆਇਆ ਕੋਈ ਹੈ ਉਹਨਾਂ ਚੋਂ?
ਰਾਏਪੁਰਾ ਰਾਏਪੁਰਾ ਪਟਿਆਲੇ ਨਹੀਂ।
ਦੂਸਰੀ ਵਾਰ ਆ ਜਾਓ ਜੀ, ਆ ਜਾਓ, ਆ ਜਾਓ, ਇੱਥੇ ਹੀ- ਇੱਥੇ ਹੀ ਦੱਸ ਦਿਓ।
ਮੋਬਾਈਲ ਨੰਬਰ ਬੋਲੋ ਆਪਦਾ।
ਸੱਤਰ ਅੱਠ ਸੌ ਤਿਹੱਤਰ ਜੀ।
ਤੇ ਕੋਈ ਫਰਕ ਹੈ ਅੱਗੇ ਨਾਲੋਂ?
ਸੱਤਰ ਅੱਠ ਸੌ ਤਿਹੱਤਰ।
ਨਾ ਨਾ, ਤਿਹੱਤਰ ਜੀ।
ਕਿੰਨਾ ਕੁ ਫਰਕ ਆ ਰਾਜੇ?
ਸਤਾਹਠ ਇੱਕ ਸੌ ਛਪੰਜਾ ਜੀ।
ਕਿੰਨੇ ਕੁ ਟਾਈਮ ਦਾ ਪੈਂਦਾ ਦੌਰਾ?
ਹਾਂ ਹਾਂ, ਹੁਣ ਨਹੀਂ ਆਉਂਦੇ, ਠੀਕ ਹੈ ਜੀ। ਚਲੋ ਉਹ ਮੁੰਡਾ ਤੁਹਾਨੂੰ ਦੇ ਦੂਗਾ ਦਵਾਈ,
ਜੀ ਹੋ ਚੱਲੇ ਨੇ ਪੰਦਰਾਂ ਸੋਲਾਂ ਸਾਲ ਹੋ ਗਏ ਹੋਣਗੇ।
ਉਹ ਦਵਾਈ ਰਾਜੇ ਹੋਰ ਦੇਵਾਂਗੇ ਆਪਾਂ।
ਗੁੰਮ ਹੋ ਜਾਂਦੀ, ਹੱਥ ਪੈਰ ਮੁੜ ਜਾਂਦਾ ਜੀ।
ਤੁਹਾਡਾ ਜੀ ਫਰਕ ਆ ਅੱਗੇ ਨਾਲੋਂ?
ਪੰਦਰਾਂ ਸਾਲ ਤੋਂ ਹੋ ਅੰਗਰੇਜ਼ੀ ਦਵਾਈ?
ਕਿੰਨੇ ਟਾਈਮ ਬਾਅਦ?
ਅੰਗਰੇਜ਼ੀ ਦਵਾਈ
ਦਵਾਈ ਤਾਂ ਇੱਕੋ ਹੀ ਖਾ ਰਹੀ ਹਾਂ, ਗੋਲੀ ਰਾਤ ਦੀ।
ਹਾਂ,
ਰਾਤ ਦੀ ਖਾ ਰਹੇ?
ਹਾਂਜੀ।
ਅੱਗੇ ਨਾਲੋਂ ਘਟੇ ਨੇ, ਫਰਕ ਆ?
ਦੌਰਾ ਕਿੰਨੇ ਟਾਈਮ ਬਾਅਦ ਪੈਂਦਾ?
ਚਲੋ ਵਧੀਆ ਜੀ।
ਦੌਰਾ ਪੈਂਦਾ ਤਾਂ ਮੈਨੂੰ ਲੱਗਦਾ ਛੇ ਸਾਲ ਸਾਲ ਬਾਅਦ ਏ, ਪਰ ਡਰ ਲੱਗਦਾ ਏ।
ਕੋਈ ਹੋਰ ਪੇਸ਼ੈਂਟ? ਮੈਂ ਜਾਣਾ ਫਿਰ ਦੱਸ ਦਿਓ, ਮੈਂ ਤਾਂ ਹੀ ਕਹਿਣਾ ਮੈਨੂੰ ਵੀ।
ਇਹਨੂੰ ਸਕੈਨ ਕਰੋ, ਇਹਦੇ ਸਾਰੇ ਪਰਹੇਜ਼ ਦੱਸੇ ਉਹ ਯਾਦ ਰੱਖਿਓ।
ਗੂਗਲ ਦਾ ਕੱਢੋ।
ਹਾਂਜੀ।
ਸਕੈਨ ਕਰ ਲਾਂ।
ਹਾਂ ਹਾਂ,
ਪਤਾ ਤੁਸੀਂ ਦੇਖੀ ਹੋਗੀ ਵੀਡੀਓ ਆਪਣੀ
ਹਾਂਜੀ
ਹਾਂਜੀ, ਵੀਡੀਓ ਦੇਖ ਕੇ ਆਏ ਹਾਂ।
ਕੀ ਕੀ ਪਰਹੇਜ਼ ਨੇ, ਹਨਾ?
ਹਾਂਜੀ, ਵੀਡੀਓ ਦੇਖ ਕੇ।
ਉਹ ਸਾਰੇ ਦੇਖ ਕੇ ਪਰਹੇਜ਼ ਸਾਰੇ ਰੱਖਿਆ।
ਅਸਲ 'ਚ ਚਾਰ ਮਹੀਨਿਆਂ ਬਾਅਦ ਦਵਾਈ ਪੂਰਾ ਅਸਰ ਕਰ ਜਾਂਦੀ ਹੈ।
ਅੰਗਰੇਜ਼ੀ ਦਵਾਈ ਬਿਲਕੁਲ ਬੰਦ ਆ
ਹਾਂਜੀ।
ਚਾਰ ਮਹੀਨਿਆਂ ਬਾਅਦ ਬਾਕੀ ਕੋਈ ਹੋਰ ਦਵਾਈ ਚੱਲਦੀ ਆਪਾਂ
ਅੰਗਰੇਜ਼ੀ।
ਅੰਗਰੇਜ਼ੀ ਚ ਕੋਈ ਨਹੀਂ ਖਾਂਦੀ, ਸਿਰਫ ਇੱਕ ਡੱਬੀ ਵਾਲੀ ਗੋਲੀ ਖਾਂਦੀ ਆ ਰਾਤ ਨੂੰ, ਹੋਰ ਨਹੀਂ ਕੋਈ ਦਵਾਈ ਖਾਂਦੀ।
ਉਹ ਵੀ ਛਡਾਉਂਦੇ ਹਾਂ। ਕੋਈ ਨਹੀਂ, ਇੱਕ ਅੱਧੀ ਵਾਰ ਆ ਗਿਆ, ਪਰ ਧਿਆਨ ਰੱਖੋ ਪਰਹੇਜ਼ ਜਿਹੜੇ ਦੱਸੇ ਨੇ ਮੈਂ ਆਹ YouTube ਦੇ ਚੈਨਲ ਨੇ ਇੱਥੇ, ਉਹ ਦੱਸ ਦੂੰ ਮੁੰਡਾ, ਉਹ 'ਤੇ ਜ਼ਰੂਰ ਦੇਖ ਲਿਓ। ਪਰਹੇਜ਼ ਰੱਖੋ, ਪਰਹੇਜ਼ ਵੱਡੇ ਆ ਦਵਾਈ ਨਾਲੋਂ।
ਬਾਕੀ ਤਾਂ ਨਹੀਂ।
ਨਹੀਂ ਠੀਕ ਆ ਜੀ, ਚਲੋ ਵਧੀਆ ਗੱਲ।
ਚਲੋ ਆਹ ਦਵਾਈ ਹੈ,
ਉਹ ਵੇਖੀ ਦਵਾਈ ਵੀ।
ਕਿੰਨਾ ਟਾਈਮ ਹੋ ਗਿਆ?
ਇਹਦੇ ਵਿੱਚ ਨੱਕ ਪਾ ਕੇ ਆਪਦਾ ਸੰਘਣੀ ਆ, ਠੀਕ ਹੈ? ਦਿਨ ਦੇ ਵਿੱਚ ਦਸ ਵਾਰ।
ਨਹੀਂ, ਸਾਡੇ ਕੋਲ ਦਵਾਈ ਲੈਂਦਿਆਂ ਨੂੰ ਤੀਜੀ ਵਾਰੀ ਆਏ ਹੋ, ਦੋ ਮਹੀਨੇ ਹੋ ਗਏ, ਚਾਰ।
ਅਗਲੀ ਵਾਰ ਆ ਪਰਚੀ ਨਾਲ ਲੈ ਕੇ ਆਉਣੀ ਆ। ਇਹਦੇ ਵਿੱਚ ਮੰਗਵਾਉਣਾ ਆਪਦਾ,
ਛਡਾਉਣੀ ਸ਼ੁਰੂ ਕਰਾਂਗੇ ਆਪਾਂ ਦਵਾਈ।
ਠੀਕ ਹੈ? ਚੱਕਰ ਜਦੋਂ ਇਹ
ਕਿੰਨੇ ਦਿਨਾਂ ਬਾਅਦ ਆਉਣਾ ਫਿਰ?
ਭਾਜੀ, ਸਕੈਨ ਕਿੱਦਾਂ?
ਹਾਂਜੀ,
ਇਹਨੂੰ ਕਰ ਲਓ, ਗੂਗਲ ਤੇ ਕੱਢ ਲਓ ਬਸ ਉੱਦਾਂ ਹੀ।
ਗੂਗਲ ਪੇ ਹੈ ਨਹੀਂ ਨਾ।
ਨਹੀਂ, YouTube ਤੇ ਨਹੀਂ ਕੱਢਿਆ ਹੋਇਆ ਜਿਹੜਾ ਚੈਨਲ ਹੀ ਹੈ, ਇਹ ਹੈ ਤਾਂ ਕੁਛ ਨਹੀਂ।
ਤੇ ਦੂਜੀਆਂ ਦਵਾਈਆਂ ਬੰਦ ਕਰਤੀਆਂ ਜੀ?
ਜਿਹੜਾ ਆਪਣਾ ਚੈਨਲ ਆ, ਤੁਹਾਡੇ ਕੋਲ ਚੈਨਲ ਕਰਿਆ ਹੋਇਆ ਆਪਣਾ ਸਬਸਕ੍ਰਾਈਬ?
ਫਿਰ ਅੰਗਰੇਜ਼ੀ ਦਵਾਈ ਘਟਾ ਦਿਓ ਤੁਸੀਂ।
ਨਹੀਂ।
ਤੁਸੀਂ ਵੀਡੀਓ ਕਿੱਥੇ ਦੇਖੀ ਹੈ? Rab da chirag ਭਰਨਾ।
ਇੰਸਟਾਗ੍ਰਾਮ।
ਅੱਛਾ, ਉਹ ਅੰਗਰੇਜ਼ੀ ਬੰਦ ਆ ਸਾਰੀਆਂ?
ਹਾਂ, ਬਸ ਉਹੀ ਆ, ਉਹਦੀ ਆ, ਉਹ ਤੋਂ ਵੀ ਵੀਡੀਓ ਆਉਂਦੀ ਆ।
ਠੀਕ ਹੈ।
ਵੀਰ ਜੀ, ਹੁਣ ਕਿੰਨੇ ਦਿਨਾਂ ਬਾਅਦ ਆਉਣਾ?
ਉਹ ਵੀ ਥੋੜ੍ਹੀ ਘਟਾਉਣੀ ਸ਼ੁਰੂ ਕਰੋ, ਹੈ ਨਾ, ਘਟਾਉਣੀ ਸ਼ੁਰੂ ਕਰੋ।
ਘੱਟੋ ਘੱਟ ਦੋ ਤੋਂ ਤਿੰਨ ਮਹੀਨੇ ਲੰਘ ਜਾਣਗੇ ਤੁਹਾਨੂੰ ਦਵਾਈ ਦੁਬਾਰਾ।
ਅੱਗੇ ਨਾਲੋਂ ਕਿਵੇਂ ਆ ਸਿਹਤ?
ਜਦੋਂ ਦਵਾਈ ਖਤਮ ਹੋਈ ਫਿਰ
ਚਲੋ ਰੱਬ ਦੀ ਕਿਰਪਾ ਜੀ, ਠੀਕ ਹੋਵੋਗੇ, ਜ਼ਰੂਰ ਹੋਵੋਗੇ।
ਜਾਓ ਜੀ, ਬੈਠੋ ਜੀ, ਬੈਠੋ।
ਹੁਣ ਕੋਈ ਪੁਰਾਣਾ ਪੇਸ਼ੈਂਟ ਤਾਂ ਨਹੀਂ ਜੀ ਅਗਲੀ ਵਾਰ ਵਾਲਾ ਰਿਹਾ?
ਅੱਛਾ
ਹਾਂਜੀ,
ਉਹ
ਪਹਿ ਦੂਜੀ ਵਾਰ ਆਏ ਹੋ?
ਬੈਠੋ ਬੈਠੋ ਬੈਠੋ। ਪਹਿਲੀ ਵਾਰ ਆਏ?
ਦੱਸੋ ਕਿਵੇਂ ਆ,
ਹਾਂਜੀ ਸਰ।
ਕੀ ਨਾਮ ਆ?
ਫਰਕ ਆ?
ਉਦੇਪਾਲ ਸਿੰਘ ਜੀ।
ਅੱਛਾ, ਕਿੰਨਾ ਕੁ ਫਰਕ ਆ ਜੀ?
ਉਹਦੇ ਪਿਤਾ ਨਾਮ
ਪਰਹੇਜ਼ ਆ ਜਿਹੜੇ ਮੈਂ ਦੱਸੇ ਪੂਰੇ ਰੱਖਦੇ ਹੋ?
ਸਾਹਿਬ।
ਹਾਂਜੀ
ਰਸੋਈ 'ਚ ਨਹੀਂ, ਬਾਹਰ ਪਰਹੇਜ਼ ਰੱਖੋ ਜੀ।
ਕਿੱਥੋਂ ਆਏ ਹੋ?
ਦੇਖੋ ਤੁਸੀਂ
ਹਾਂਜੀ, ਅਸੀਂ
ਕਿੱਥੋਂ ਆਏ ਹੋ?
ਦੌਰਾ ਪੈਂਦਾ, ਉਹਦੇ ਨਾਲ ਤਾਂ ਪਰਹੇਜ਼ ਰੱਖੇ ਚੰਗੇ ਆ।
ਲੰਬੀ ਤੋਂ ਆਏ ਹਾਂ, ਖੁੱਡੀਆਂ ਪਿੰਡ।
ਬਾਹਰ ਵਿਆਹ ਸ਼ਾਦੀਆਂ ਵਗੈਰਾ 'ਚ ਨਾ ਜਾਓ, ਹਨਾ।
ਠੀਕ ਆ, ਮੰਤਰੀ ਦਾ ਪਿੰਡ।
ਹਾਂਜੀ ਹਾਂਜੀ।
ਉਮਰ ਕਿੰਨੀ ਆ?
ਜਿਹੜੀ ਚੀਜ਼ ਤੋਂ ਪੈਂਦੇ ਆ ਉਹ ਤੋਂ ਬਚੋ, ਤੰਦਰੁਸਤੀ ਪਹਿਲਾਂ, ਉਦੋਂ ਬਾਅਦ ਜੋ ਮਰਜ਼ੀ
ਉਮਰ ਇਹਦੀ ਹੈਗੀ ਹੈ ਜੀ ਬਾਈ ਸਾਲਾਂ ਦੀ ਹੈ।
ਮੋਬਾਈਲ ਨੰਬਰ ਬੋਲੋ ਆਦਾ।
ਕਰੀ ਜਾਓ।
ਛਿਆਸੀ ਨੌ ਸੌ ਨੱਬੇ
ਸਾਲ ਦੋ ਸਾਲ ਦੇ ਪਰਹੇਜ਼ ਆ, ਜਦੋਂ ਹਟ ਗਈ ਫਿਰ ਕਿਹੜਾ ਰੱਖਣੇ ਆਪਾਂ, ਠੀਕ ਹੈ ਜੀ।
ਦੋ ਵਾਰ ਵਿੱਚ ਨਿਕਲੇ।
ਹਾਂਜੀ, ਉਹ ਤਾਂ ਜਦੋਂ ਸੀਜ਼ਨ ਆਉਂਦਾ
ਸੋਲਾਂ ਸੱਤ ਸੌ ਸੋਲਾਂ।
ਕਿੰਨੇ ਟਾਈਮ ਦਾ ਬਿਮਾਰ ਹੈ?
ਜੀ ਹੁੰਦਾ ਹੀ ਆ ਉਹ ਤਾਂ।
ਦੌਰਾ ਕਦੋਂ ਦਾ ਪੈਂਦਾ?
ਇਹ ਤਾਂ ਜਿਵੇਂ ਤੁਸੀਂ
ਪਰਹੇਜ਼ ਤੇ ਨਾ ਤੁਸੀਂ ਦੁਬਾਰੇ ਉਹ ਚੈਨਲ ਤੇ ਕੱਢ ਕੇ ਸੁਣ ਲਿਓ ਚੰਗੀ ਤਰ੍ਹਾਂ, ਮੈਂ ਸਾਰੇ ਚੰਗੀ ਤਰ੍ਹਾਂ ਦੱਸਤੇ।
ਪੰਦਰਾਂ ਸਤਾਰਾਂ ਸਾਲ ਹੀ ਹੋ ਗਏ।
ਕੋਈ ਗੱਲ ਨਹੀਂ, ਹੋਊਗਾ ਜੀ ਠੀਕ, ਇਦਾਂ ਦੀ ਕੋਈ ਗੱਲ ਨਹੀਂ।
ਅੰਗਰੇਜ਼ੀ ਦਵਾਈ
ਆਉਣਾ ਇਸ ਤੇ।
ਅੰਗਰੇਜ਼ੀ ਦਵਾਈ ਹੈਗੀ ਆਹ ਖਾਂਦਾ ਜੀ।
ਹਰ ਰੋਜ਼ ਖਾਂਦਾ?
ਹਾਂਜੀ ਹਾਂਜੀ,
ਚੱਲ ਡੈਡੀ ਹੁਣ ਦੇਖ ਲਈ, ਉੱਥੇ ਬਹਿ ਜੀ ਕੋਲ, ਕੋਈ ਨਾਲ ਹੋਇਆ ਦਵਾ ਦੀ, ਮੈਂ ਜਾ ਆਵਾਂ ਉਹਨਾਂ ਨਾਲ।
ਆਹ ਖਾਂਦਾ ਦੇਖੋ।
ਬਸ ਠੀਕ ਹੈ, ਠੀਕ ਹੈ, ਬੈਨੀਫਿਟ ਚੱਲਦੀ।
ਉਹ ਦੇ ਉਹ ਬਾਹਰ ਖੜਾ ਜੱਸਾ
ਠੀਕ ਹੈ ਜੀ, ਠੀਕ,
ਵੈਲਪ੍ਰੈਨ ਤੇ
ਸੰਦਰ ਆ ਰਿਵਿਊ ਤੇ ਆਹ ਕਰਵਾ ਦੀ ਚੰਗਾ। ਉਹ ਜਿਹੜਾ ਨਵਾਂ ਆਇਆ ਉਹਨੂੰ ਤਾਂ ਜ਼ਰੂਰ ਉਹ ਦੱਸ ਦੀ।
ਕੋਈ ਗੱਲ ਨਹੀਂ। ਇਹਦੇ ਦੌਰਾ ਕਿੰਨੇ ਟਾਈਮ ਬਾਅਦ ਪੈਂਦਾ ਹੁਣ?
ਚਲੋ ਧੰਨਵਾਦ ਜੀ, ਥੋੜ੍ਹਾ ਬਿਜੀ ਹੋਣ ਕਰਕੇ ਜਾਣਾ ਪੈਂਦਾ।
ਦੌਰਾ ਤਾਂ ਜੀ ਦਿਨ ਵਿੱਚ ਇਹ ਦੋ ਦੋ ਵਾਰੀ ਵੀ ਪੈ ਜਾਂਦਾ, ਤਿੰਨ ਤਿੰਨ ਵਾਰੀ ਪੈ ਜਾਂਦਾ।